ਜਿਹੜੀ ਹੈ ਮਸਲਾ।
ਮੈਂ ਬਲਜਿੰਦਰ ਸਿੰਘ ਮਾਹਲ, ਵਸੀਕਾ ਨਵੀਸ, ਤਹਿਸੀਲ ਕੰਪਲੈਕਸ ਅਜਨਾਲਾ। ਜਿਹੜੇ ਸਾਡੇ ਜਿੰਨੇ ਵੀ ਇੱਥੇ ਪੁਰਾਣੀ ਤਹਿਸੀਲ ਦੇ ਵਿੱਚ ਵਸੀਕਾ ਨਵੀਸ, ਟਾਈਪਿਸਟ, ਅਸਟਾਮ ਫਰੋਸ਼ ਸਾਰਿਆਂ ਦੇ ਚੈਂਬਰ ਆ। ਜਿਹੜੀ ਨਵੀਂ ਤਹਿਸੀਲ ਦੀ ਬਿਲਡਿੰਗ ਆ, ਕਰੀਬ 2 ਸਾਲ ਪਹਿਲਾਂ ਬਣ ਕੇ ਤੇ ਨਵੀਂ ਤਹਿਸੀਲ ਜਿਹੜੀ ਆ ਉੱਥੇ ਸ਼ਿਫਟ ਹੋ ਚੁੱਕੀ ਹੈ। ਜਿੰਨਾ ਵੀ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਤੇ ਜਿੰਨਾ ਵੀ ਕਲੈਰੀਕਲ ਸਟਾਫ ਹੈ, ਸਾਰਾ ਨਵੀਂ ਤਹਿਸੀਲ ਬਿਲਡਿੰਗ ਵਿੱਚ ਬੈਠਦਾ। ਅਸੀਂ ਵੀ ਕਈ ਵਾਰ ਬੇਨਤੀ ਕਰ ਚੁੱਕੇ ਹਾਂ ਕਿ ਸਾਨੂੰ ਨਵੀਂ ਜਿਹੜੀ ਤਹਿਸੀਲ ਬਣੀ ਆ, ਉਹਦੇ ਵਿੱਚ ਚੈਂਬਰ ਅਲਾਟ ਕੀਤੇ ਜਾਣ। ਕਰੀਬ 2 ਸਾਲ ਹੀ ਹੋ ਗਿਆ ਸਾਨੂੰ ਬੇਨਤੀਆਂ ਕਰਦਿਆਂ ਨੂੰ, ਪਰੰਤੂ ਅਜੇ ਤੱਕ ਸਾਨੂੰ ਨਵੇਂ ਚੈਂਬਰ ਅਲਾਟ ਨਹੀਂ ਕੀਤੇ ਗਏ। ਤੇ ਜਿਹਦੇ ਨਾਲ ਜਿਹੜੇ ਬਰਸਾਤ ਦੇ ਦਿਨਾਂ 'ਚ ਜਿੰਨੇ ਵੀ ਸਾਡੇ ਇੱਥੇ ਦਫ਼ਤਰ ਨੇ, ਇਹ ਸਾਰੇ ਹੀ ਚੋਂਦੇ ਆ। ਤੇ 31 ਅਗਸਤ 2024 ਨੂੰ ਸਾਡੀ ਜਿਹੜੀ ਦੁਕਾਨ ਦੀ ਛੱਤ ਵੀ ਡਿੱਗ ਡਿੱਗ ਗਈ ਸੀ, ਜਿਸ ਨਾਲ ਸਾਡਾ ਕਾਫੀ ਮਾਲੀ ਨੁਕਸਾਨ ਵੀ ਹੋਇਆ ਤੇ ਉਹਦੇ ਨਾਲ ਨਾਲ ਸਾਡੇ ਕੋਲ ਜ਼ਰੂਰੀ ਡਾਕੂਮੈਂਟ ਵੀ ਖਰਾਬ ਹੋ ਗਏ ਸੀਗੇ। ਪਰੰਤੂ ਅਜੇ ਤੱਕ ਸਾਨੂੰ ਉੱਥੇ ਨਵੀਂ ਤਹਿਸੀਲ ਦੇ ਵਿੱਚ ਕੋਈ ਵੀ ਦੁਕਾਨਾਂ ਵਾਸਤੇ ਜਗ੍ਹਾ ਅਲਾਟ ਨਹੀਂ ਕੀਤੀ ਗਈ, ਜਿਸ ਕਾਰਨ ਅਸੀਂ ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਆ। ਇਹਦੇ 'ਚ ਤੁਸੀਂ ਵੇਖ ਰਹੇ ਹੋ, ਹੁਣ ਬਰਸਾਤ ਦੇ ਸਮੇਂ 'ਚ ਦੁਕਾਨਾਂ ਸਾਰੀਆਂ ਹੀ ਜਿਹੜੀਆਂ ਉਹ ਚੋ ਰਹੀਆਂ ਨੇ ਤੇ ਉਹਦੇ ਨਾਲ ਨਾਲ ਪਾਣੀ ਖੜਾ ਵਾ। ਜਿਹੜੇ ਸਾਨੂੰ ਤਾਂ ਪਰੇਸ਼ਾਨੀ ਆਉਣੀ ਆਉਣੀ ਆ, ਜਿਹੜੀ ਪਬਲਿਕ ਕੰਮ ਕਰਾਉਣ ਵਾਸਤੇ ਆਉਂਦੀ ਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ। ਇਸ ਕਰਕੇ ਸਾਡੀ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਆ ਵੀ ਸਾਨੂੰ ਨਵੀਂ ਤਹਿਸੀਲ ਦੇ ਵਿੱਚ ਜਿਹੜੇ ਸਾਡੀ ਜਗ੍ਹਾ ਵਾ ਅਲਾਟ ਕੀਤੀ ਜਾਵੇ, ਤਾਂ ਕਿ ਅਸੀਂ ਉੱਥੇ ਆਪਣੇ ਦਫ਼ਤਰ ਬਣਾ ਸਕੀਏ।
ਸਾਰੀਆਂ ਦੁਕਾਨਾਂ ਅਨਸੇਫ ਹੈ, ਲੱਗਦਾ ਕਿ ਵੱਡੀ ਘਟਨਾ ਵੀ ਹੋ ਸਕਦੀ ਹੈ ਤੁਹਾਡੀ ਦੁਕਾਨ ਜਿਸ ਤਰੀਕੇ ਨਾਲ ਡਿੱਗ ਚੁੱਕੀ ਹੈ।
ਇਹ ਵੇਖੋ, ਮੈਂ ਜਿਹੜੀ ਪਹਿਲਾਂ ਗੱਲ ਕੀਤੀ ਆ ਵੀ ਜਿਹੜੀ ਸਾਡੀ ਦੁਕਾਨ ਇੱਕ ਸਾਲ ਪਹਿਲਾਂ ਡਿੱਗੀ ਸੀ, ਜੇ ਉਹ ਕਿਤੇ ਦਿਨੇ ਛੱਤ ਡਿੱਗਦੀ, ਉਹਦੇ ਨਾਲ ਘੱਟੋ ਘੱਟ 10-15 ਜਾਨਾਂ ਜਾ ਵੀ ਸਕਦੀਆਂ ਤੇ ਜ਼ਖਮੀ ਹੋ ਸਕਦੇ। ਹਾਂਜੀ, ਇਸ ਕਰਕੇ ਕੁਦਰਤੀ ਚੰਗਾ ਇਹ ਹੋਇਆ ਵੀ ਉਹ ਜਿਹੜੀ ਛੱਤ ਆ ਰਾਤ ਡਿੱਗੀ ਆ ਤੇ ਹੁਣ ਵੀ ਅਨਸੇਫ ਨੇ, ਸਾਰੀ ਬਿਲਡਿੰਗ ਅਨਸੇਫ ਆ ਤੇ ਕਿਸੇ ਵੇਲੇ ਵੀ ਕੋਈ ਡਿੱਗ ਪਏ ਤੇ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਤੇ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ।
ਮੁਸ਼ਕਲ ਜਿਹੜੀ ਆ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਆਣ ਕੇ ਸਾਡੀ ਸਾਰ ਲਈ ਹੈ, ਕਿਉਂਕਿ ਸਾਨੂੰ ਜਦੋਂ ਦੀ ਸਰਕਾਰ ਬਣੀ ਆ, ਅਸੀਂ ਬੇਨਤੀਆਂ ਕਰ ਰਹੇ ਹਾਂ ਵੀ ਸਾਨੂੰ ਚੈਂਬਰ ਜਿਹੜੇ ਆ ਨਵੀਂ ਤਹਿਸੀਲ ਦੇ ਵਿੱਚ ਅਲਾਟ ਕੀਤੇ ਜਾਣ। ਜਦੋਂ ਕਿ ਇੱਥੇ ਜਿੱਦਾਂ ਮਾਹਲ ਸਾਹਿਬ ਨੇ ਪਹਿਲਾਂ ਦੱਸਿਆ, ਇਹਨਾਂ ਦੀ ਦੁਕਾਨ ਡਿੱਗ ਪਈ ਸੀ ਤੇ ਚਲੋ ਉਹ ਦਿਨੇ ਨਹੀਂ ਡਿੱਗੀ, ਰਾਤ ਡਿੱਗਣ ਕਰਕੇ ਉਹ ਜਿਹੜਾ ਜਾਨੀ ਨੁਕਸਾਨ ਹੋਇਆ, ਮਾਲੀ ਨੁਕਸਾਨ ਕਾਫੀ ਹੋਇਆ ਸੀ। ਅਸੀਂ ਉਸ ਤੋਂ ਬਾਅਦ ਉੱਥੇ ਹੜਤਾਲ ਵੀ ਕੀਤੀ। ਸਾਨੂੰ ਉੱਥੇ ਵਿਸ਼ਵਾਸ ਦਿਵਾਇਆ ਗਿਆ ਕਿ ਤੁਹਾਨੂੰ ਦੁਕਾਨਾਂ ਜਿਹੜੀਆਂ ਨੇ ਉਹ ਅਲਾਟ ਕਰ ਦਿੱਤੀਆਂ ਜਾਣਗੀਆਂ, ਛੇਤੀ ਤੋਂ ਛੇਤੀ ਤੁਹਾਡਾ ਮਸਲਾ ਹੱਲ ਕਰ ਦਿੱਤਾ ਜਾਊਗਾ, ਪਰ ਅੱਜ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ। ਆਹ ਵੇਖੋ, ਪਾਣੀ ਗੋਡੇ ਗੋਡੇ ਖਲੋਤਾ ਅੰਦਰ, ਨਾ ਤੇ ਸਾਡੇ ਕੋਲ ਵੜਿਆ ਜਾ ਰਿਹਾ, ਜਿਹੜੇ ਅੰਦਰ ਆ ਉਹਨਾਂ ਕੋਲ ਬਾਹਰ ਨਹੀਂ ਨਿਕਲਿਆ ਜਾ ਰਿਹਾ, ਬਾਹਰੋਂ ਆਉਣ ਲਈ ਕੋਈ ਜਗ੍ਹਾ ਹੀ ਨਹੀਂ। ਤੁਸੀਂ ਆਪ ਹੀ ਵੇਖ ਲਿਆ, ਤੁਸੀਂ ਵੀ ਕਿਸ ਤਰ੍ਹਾਂ ਆਏ ਹੋ, ਪਹੁੰਚੇ ਟੰਗ ਕੇ ਤੇ ਪਾਣੀ ਦੇ ਵਿੱਚ ਹੀ ਆਏ ਜੀ।
ਤੇ ਸਾਨੂੰ ਬੜੀ ਵੱਡੀ ਆਸ ਸੀ ਕਿ ਨਵੀਂ ਸਰਕਾਰ ਆਈ ਆ, ਦੂਜੀਆਂ ਸਰਕਾਰਾਂ ਨੇ ਵੀ ਚਲੋ ਨਹੀਂ ਸਾਡੇ ਬਾਰੇ ਸੋਚਿਆ ਕੁਝ। ਇਹ ਜਿਹੜੇ ਆ ਰੁਜ਼ਗਾਰ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਵਾਸਤੇ ਸਰਕਾਰ ਜਿਹੜੀ ਆ ਕੋਈ ਮੁੱਦਾ ਚੁੱਕੂਗੀ, ਕੋਈ ਹੰਭਲਾ ਮਾਰਨਗੇ। ਤੇ ਸਾਡੇ 32 ਚੈਂਬਰ ਨੇ ਇੱਥੇ ਵਸੀਕਾ ਨਵੀਸਾਂ ਦੇ, ਟਾਈਪਿਸਟਾਂ ਦੇ ਤੇ ਅਸਟਾਮ ਫਰੋਸ਼ਾਂ ਦੇ। ਸਾਰੇ ਹੀ ਆ ਵੇਖ ਲਓ ਕੀ ਹਾਲ ਹੋਇਆ। ਆਹ ਦੁਕਾਨ ਦੇ ਵਿੱਚ ਵੀ ਪਾਣੀ ਵੜਿਆ, ਇੱਧਰ ਵੀ, ਇੱਧਰ ਸਾਰੇ ਪਾਣੀ ਪਾਣੀ। ਕੱਲ੍ਹ ਦੋ ਸੱਪ ਵੀ ਇੱਥੇ ਵੇਖੇ ਗਏ ਆ। ਸੋ ਇਸ ਕਰਕੇ ਸਾਡਾ ਬੜਾ ਬੁਰਾ ਹਾਲ ਹੈ। ਅਸੀਂ ਬੜੀਆਂ ਹੀ ਬੇਨਤੀਆਂ ਕਰ ਚੁੱਕੇ ਹਾਂ ਕਿ ਸਾਨੂੰ ਚੈਂਬਰ ਦਿਓ, ਚੈਂਬਰ ਦਿਓ। ਉਹ ਬਣਾਉਣੇ ਵੀ ਅਸੀਂ ਆਪਣੇ ਖਰਚੇ ਤੇ ਹੀ ਆ, ਸਿਰਫ ਜਗ੍ਹਾ ਅਲਾਟ ਨਹੀਂ ਕਰਕੇ ਦੇ ਰਹੇ। ਤੇ ਸਾਡੀ ਇਹੋ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਸਾਨੂੰ ਇਸ ਨਰਕ ਤੋਂ ਕੱਢਿਆ ਜਾਵੇ। ਜੇ ਕਿਤੇ ਕੋਈ ਦੁਕਾਨ ਡਿੱਗ ਪਈ ਤੇ ਜਾਨੀ ਨੁਕਸਾਨ ਵੀ ਹੋ ਸਕਦਾ, ਮਾਲੀ ਤੇ ਹੁੰਦਾ ਹੀ ਹੁੰਦਾ। ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਜੇਕਰ ਇੱਥੋਂ ਲੰਘਿਆ ਨਹੀਂ ਤੁਹਾਡੇ ਕੋਲ ਜਾਣਾ ਹੁਣ ਪਾਣੀ ਦੇ ਵਿੱਚ, ਜੇ ਦੁਕਾਨਾਂ ਵੇਖੀਆਂ ਜਾਣ ਤੇ ਅੰਦਰ ਬਾਹਰ ਤਰਪਾਲਾਂ ਪਾਈਆਂ ਥੱਲੇ ਛੱਤ ਦੇ, ਉੱਤੋਂ ਛੱਤਾਂ ਚੋ ਰਹੀਆਂ ਨੇ। ਮਹਿੰਗੇ ਮਹਿੰਗੇ ਪ੍ਰਿੰਟਰ, ਕੰਪਿਊਟਰ ਸਾਡੇ ਜਿਹੜੇ ਨੇ ਉਹ ਪਾਣੀ ਨਾਲ ਭਿੱਜ ਕੇ ਖਰਾਬ ਹੋ ਗਏ ਆ। ਅਸੀਂ ਤੇ ਹਾਰ ਕੇ ਇਹੋ ਬੇਨਤੀ ਕਰਦੇ ਹਾਂ ਵੀ ਸਾਨੂੰ ਉੱਥੇ ਚੈਂਬਰ ਅਲਾਟ ਕੀਤੇ ਜਾਣ ਤਾਂ ਜੋ ਅਸੀਂ ਆਰਾਮ ਨਾਲ ਉੱਥੇ ਜ਼ਿੰਦਗੀ ਬਸਰ ਕਰ ਸਕੀਏ, ਕਿਉਂਕਿ ਅਸੀਂ ਵੀ ਇਨਸਾਨ ਆ। ਇਨਸਾਨ ਜਿਹੜਾ ਜੇ ਤੇ ਉੱਥੇ ਸਾਰਾ ਸਟਾਫ ਔਰ ਉੱਥੇ ਜਾ ਚੁੱਕਾ ਤੇ ਸਾਡਾ ਵੀ ਜਾਣਾ ਬੜਾ ਜ਼ਰੂਰੀ ਹੈ ਉੱਥੇ। ਤੇ ਮੈਂ ਆਪਣੇ ਖਰਚੇ ਤੇ ਹੀ ਅਸੀਂ ਉਹ ਚੈਂਬਰ ਬਣਾਉਣੇ ਆ, ਤਾਂ ਸਾਨੂੰ ਛੇਤੀ ਤੋਂ ਛੇਤੀ ਉਹ ਜਿਹੜੇ ਚੈਂਬਰ ਅਲਾਟ ਕੀਤੇ ਜਾਣ, ਇਹੋ ਸਾਡੀ ਰਿਕੁਐਸਟ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।